ਨੀਹਾਂ 'ਚ ਚਿਣਿਆ ਗਿਆ। ਮੈਂ ਪਿਛਲੇ ਸਾਲ ਵੀ ਕਿਹਾ ਸੀ, ਚਿਣਨਾ ਤੇ ਖੜਾ ਕਰਨਾ ਬੜਾ ਫਰਕ ਹੈ। ਤੁਸੀਂ ਪਿੱਲਰ ਚਿਣਦੇ ਹੋ, ਲੋਹੇ ਦੇ ਸਰੀਏ ਵਿੱਚ ਚਿਣੇ ਜਾਂਦੇ ਹੋ, ਉਹ ਵਿੱਚ ਜੁੜ ਜਾਂਦੇ ਆ। ਜਦੋਂ ਨੀਹਾਂ ਬਣਾਉਣ ਲੱਗੇ ਆ, ਦੋਨੋਂ ਸਾਹਿਬਜ਼ਾਦੇ ਖਲੋਤੇ ਆ। ਪਿਆਰਿਓ, ਜੇ ਵਿੱਚ ਲੱਤਾਂ ਦੇ ਵਿੱਚ ਥਾਂ ਸੀ ਨਾ, ਉੱਥੇ ਵੀ ਇੱਟਾਂ ਲਾਈਆਂ ਗਈਆਂ ਨੇ। ਚਿਣੇ ਦਾ ਅਰਥ ਧਿਆਨ ਰੱਖਿਓ, ਚਿਣੇ ਦਾ ਅਰਥ ਬਹੁਤ ਡੂੰਘਾ ਹੈ। ਕਿਸੇ ਚੀਜ਼ ਨੂੰ ਵਿੱਚ ਇੱਟਾਂ ਦੇ ਮਰਜ ਕਰ ਦੇਣਾ। ਚਿਣਦੇ ਪਏ ਆ, ਗੋਡੇ, ਪੱਟ ਛੋਟੇ ਛੋਟੇ ਸਾਰੇ ਜਦੋਂ ਚਿਣ ਦਿੱਤੇ, ਇੱਥੋਂ ਤੱਕ ਛਾਤੀਆਂ ਢੱਕ ਲਈਆਂ। ਫਿਰ ਆਵਾਜ਼ ਦਿੱਤੀ, ਵੇਖ ਲਓ, ਅਜੇ ਵੀ ਸਮਝ ਲਓ ਕਿ ਸਮਾਂ ਹੈ, ਜੇ ਕਹੋਗੇ ਇਹ ਨੀਂਹ ਤੋੜ ਦਿਆਂਗੇ, ਤੁਹਾਨੂੰ ਸੱਚ ਕਹਿੰਦੇ ਆ ਬਚ ਜਾਓਗੇ। ਤੇ ਬਾਬਾ ਜੀ ਬੋਲੇ, सच को मिटाओगे तो मिटोगे जहान से, डरता नहीं अकाल किसी शहनशाह की शान से, उपदेश अपना सुन लो जरा दिल के कान से, कह रहे हम तुमको खुदा की जुबान से। ਕਹਿੰਦੇ ਤੁਸੀਂ ਵਾਰ-ਵਾਰ ਕਿਉਂ ਪੁੱਛਦੇ ਹੋ? ਪਿਆਰਿਓ, ਇਹ ਸਾਰਾ ਜਿਹੜਾ ਗਲਾ ਸੀ ਨਾ ਜੀ, ਇਹ ਸਾਰੇ ਦਾ ਸਾਰਾ ਗਾਰੇ ਨਾਲ ਭਰ ਦਿੱਤਾ। ਅਸੀਂ ਚਲੋ ਤਸਵੀਰਾਂ ਵਾਲੇ ਤੇ ਆਪਣੇ ਹਿਸਾਬ ਨਾਲ ਦਿਖਾਉਂਦੇ ਆ, ਸਾਰਾ ਜਿਹੜਾ ਗਾਰੇ ਨਾਲ ਭਰਿਆ ਪਿਆ, ਇਹ ਢੱਕ ਦਿੱਤੇ ਗਏ ਸਿਰ। ਪਿਆਰਿਓ, ਇਤਿਹਾਸ ਕਹਿੰਦਾ ਕੰਧ ਪਾਟ ਗਈ, ਨੀਹਾਂ 'ਚ ਖਲੋਤੇ ਕੰਧ ਪਾਟ ਗਈ। ਉਦੋਂ ਵੀ ਨਹੀਂ ਸਮਝੇ। ਉਸ ਵਕਤ ਦੋਨਾਂ ਸਾਹਿਬਜ਼ਾਦਿਆਂ ਨੂੰ, ਗਿਆਨੀ ਗਿਆਨ ਸਿੰਘ ਦਾ ਪੰਥ ਪ੍ਰਕਾਸ਼ ਲਿਖਦਾ ਵੀ ਦੁੱਧ ਪਿਆ ਕੇ ਦੂਜੇ ਦਿਨ, ਪਰ ਨਹੀਂ, ਸਾਹਿਬਜ਼ਾਦਿਆਂ ਨੂੰ ਦੋਨਾਂ ਨੂੰ ਜ਼ਿਬਾ ਕਰ ਦਿੱਤਾ ਗਿਆ। ਬਾਬਾ ਜ਼ੋਰਾਵਰ ਸਿੰਘ ਜੀ ਨੂੰ ਬੇਹੋਸ਼ੀ ਦੀ ਹਾਲਤ ਤਾਂ ਸੀ ਨਾ, ਪਰ ਅੱਜ ਮੈਂ ਪੜ੍ਹ ਰਿਹਾ ਸੀ ਜੀ, ਸਵਾ ਪਹਿਰ ਦਿਨ ਕਹਿੰਦੇ ਆ, ਇਹ ਹਿਸਾਬ ਲਾ ਲਓ ਸਵਾ ਪਹਿਰ ਆਪਣਾ ਬਣ ਜਾਂਦਾ। ਅੱਜ 6 ਵਜੇ ਦੇ ਦਿਨ ਨਿਕਲੇ, 9 ਇੱਕ ਪਹਿਰ ਹੋ ਗਿਆ। ਇਉਂ ਸਮਝ ਲਓ ਵੀ 9:45 ਅੱਜ ਕੱਲ੍ਹ ਦੇ ਸਵਾ ਪਹਿਰ, ਇੰਨਾ ਕੁ ਬਣੇਗਾ ਨਾ ਸਵਾ ਪਹਿਰ। ਬਾਬਾ ਜ਼ੋਰਾਵਰ ਸਿੰਘ ਜੀ ਜਦੋਂ ਥੋੜੇ ਜਿਹੇ ਹੋਸ਼ 'ਚ ਆਏ ਆ, ਲੱਤਾਂ ਦੇ ਥੱਲੇ ਲੈ ਲਿਆ, ਗੋਡਿਆਂ ਥੱਲੇ ਲੈ ਲਿਆ, ਇੱਕੋ ਦਮ ਇੱਥੇ ਵਾਰ ਕੀਤਾ। ਬਾਬਾ ਜ਼ੋਰਾਵਰ ਸਿੰਘ ਜੀ ਇੱਕੋ ਵਾਰ ਨਾਲ ਹੀ ਚਲੇ ਗਏ, ਸਵਾਸ ਪੂਰੇ ਹੋ ਗਏ। ਪਰ ਬਾਬਾ ਫਤਿਹ ਸਿੰਘ ਜੀ ਉਹਨਾਂ ਨੂੰ ਲਟਾ ਕੇ, ਅੱਖਾਂ ਦੇਖ ਰਹੀਆਂ ਸਨ, ਸਿਰ ਪਕੜਿਆ, ਲੱਤਾਂ ਪਕੜੀਆਂ, ਜਲਾਦ ਨੇ ਛਾਤੀ ਤੇ ਆਪਣੇ ਦੋਨੇ ਗੋਡੇ ਰੱਖੇ। ਇੱਥੇ ਸ਼ਾਹ ਰਗ ਅੰਜ ਵੱਢੀ, ਖੂਨ ਵਗਣ ਲੱਗਾ। ਤਿੱਲੇ ਦੀ ਜੁੱਤੀ ਪਾਈ ਸੀ ਜੀ, ਗਾਰੇ ਨਾਲ ਭਰੀ ਸੀ। ਜਦੋਂ ਖੂਨ ਵਗ ਰਿਹਾ ਹੈ ਤੇ ਲੱਤਾਂ ਹਿਲਦੀਆਂ ਨੇ। 12 ਮਿੰਟ ਬਾਬਾ ਫਤਿਹ ਸਿੰਘ ਦੀਆਂ ਲੱਤਾਂ ਹਿਲਦੀਆਂ ਰਹੀਆਂ। 12 ਮਿੰਟ ਬਾਅਦ ਉਹਨਾਂ ਸ਼ਹਾਦਤ ਦਾ ਜਾਮ ਪੀਤਾ।